ਤੋਂ ਫਿਰੋਜ਼ਪੁਰ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ। ਬਿਜਲੀ ਮੁਲਾਜ਼ਮਾਂ ਨੂੰ ਕਰੰਟ ਲੱਗਣ ਕਰਕੇ ਤਿੰਨ ਲੋਕ ਗੰਭੀਰ ਜ਼ਖਮੀ ਹੋ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਮੁਲਾਜ਼ਮ ਜੋ ਕਿ ਲਾਈਨਮੈਨ ਸੀ ਤੇ ਉਸਨੇ ਆਪਣਾ ਦਮ ਤੋੜ ਦਿੱਤਾ ਹੈ। ਜ਼ਖਮੀਆਂ ਨੂੰ ਫਿਰੋਜ਼ਪੁਰ ਦੇ ਨਿੱਜੀ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਹ ਜੇਰੇ ਇਲਾਜ ਨੇ। ਦੱਸ ਦਈਏ, ਮੁਲਾਜ਼ਮ ਆਗੂਆਂ ਨੇ ਦੱਸਿਆ ਹੈ ਕਿ ਪਰਮਿਟ ਲੈਣ ਦੇ ਬਾਵਜੂਦ ਵੀ ਖੰਭਿਆਂ ਦੇ ਵਿੱਚ ਲਾਈਟ ਆ ਗਈ, ਜਿਸ ਦੀ ਚਪੇਟ ਵਿੱਚ ਸਾਡੇ ਮੁਲਾਜ਼ਮ ਆ ਗਏ। ਇਹਨਾਂ ਵਿੱਚੋਂ ਇੱਕ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਲਾਲਮਨ ਵਜੋਂ ਹੋਈ ਹੈ ਤੇ ਉਸ ਦੇ ਦੋ ਸਾਥੀ ਜਿਹੜੇ ਜ਼ਖਮੀ ਹੋਏ ਨੇ। ਉਹਨਾਂ ਦੱਸਿਆ ਕਿ ਇਹ ਜਾਂਚ ਦਾ ਵਿਸ਼ਾ ਹੈ ਕਿ ਪਰਮਿਟ ਹੋਣ ਦੇ ਬਾਵਜੂਦ ਵੀ ਇਹ ਲਾਈਟ ਖੰਭਿਆਂ ਵਿੱਚ ਕਿਸ ਤਰ੍ਹਾਂ ਆਈ, ਜਿਸ ਦਾ ਨੁਕਸਾਨ ਸਿੱਧਾ ਸਿੱਧਾ ਮੁਲਾਜ਼ਮਾਂ ਨੂੰ ਝੇਲਣਾ ਪਿਆ।
ਕੀ ਹੈ ਜੀ?
ਅੱਜ ਸਵੇਰੇ ਸਾਡੇ ਸਾਥੀ, ਤਿੰਨ ਸਾਥੀ ਸਾਡੇ ਲਾਈਨਮੈਨ ਲਾਲਮੈਨ ਤੇ ਨਾਲ ਜੋਗਿੰਦਰ ਸਿੰਘ ਚੌਕ ਕਰੀਆ ਕੰਮ ਕਰ ਰਹੇ ਸੀ ਏਪੀ ਫੀਡਰ ਤੇ। ਸਾਰਾ ਕੰਮ ਕਰਕੇ ਜੋ ਸਾਥੀ ਥੱਲੇ ਵਾਪਸੀ ਸੁੱਚ ਲਾ ਕੇ ਚੈੱਕ ਕਰਨ ਲੱਗੇ ਤੇ ਸੁੱਚ ਲਾਇਆ ਤਾਂ ਸੁੱਚ ਲਾਉਂਦੇ ਨਾਲ ਹੀ ਸਾਥੀ ਕਰੰਟ ਆ ਗਿਆ। ਜਿਹਨੇ ਸੁੱਚ ਲਾਇਆ ਸਾਥੀ ਉਹ ਥੱਲੇ ਡਿੱਗ ਪਿਆ ਤੇ ਜਿਹੜੇ ਸਾਥੀ ਬੋਲ ਤੇ ਕੰਮ ਕਰ ਰਹੇ ਸੀਗੇ ਉਹ ਵੀ ਸਾਥੀ ਦੋਵੇਂ, ਪਹਿਲਾਂ ਜੋਗਿੰਦਰ ਡਿੱਗਾ, ਉਸ ਤੋਂ ਬਾਅਦ ਸਾਥੀ ਲਾਲਮੈਨ ਡਿੱਗਾ। ਸਾਥੀ ਲਾਲਮੈਨ ਦੀ ਮੌਕੇ ਡੈਥ ਹੋ ਗਈ, ਹਸਪਤਾਲ ਲੈ ਕੇ ਆਏ, ਰਸਤੇ ਵਿੱਚ ਡੈਥ ਹੋ ਗਈ। ਜਿਹੜਾ ਸਾਡਾ ਸਾਥੀ ਜੋਗਿੰਦਰ ਹੈ ਉਹ ਜੇਰੇ ਇਲਾਜ ਹੈ, ਉਹਦਾ ਇਲਾਜ ਬਾਕੀ ਦਾ ਚੱਲਦਾ ਪਿਆ ਤੇ ਸਾਥੀ ਦਾ ਹੀ ਪੋਸਟਮਾਰਟਮ ਕਰਾਉਣ ਵਾਸਤੇ ਡੈੱਡ ਬੋਡੀ ਸਿਵਲ ਤੋਂ ਲੈ ਕੇ ਆਏ ਹਾਂ ਤੇ ਬਹੁਤ ਹੀ ਮਾੜੀ ਸਾਡੀ ਘਟਨਾ ਵਾਪਰੀ ਹੈ ਸਾਡਾ ਸਾਥੀ।
ਇਹ ਹੋਇਆ ਕਿਵੇਂ ਜੀ ਸਾਰੀ, ਮਤਲਬ ਕਿਵੇਂ ਘਟਨਾ ਵਾਪਰੀ ਕਿਵੇਂ?
ਘਟਨਾ ਜੀ ਵੇਖੋ, ਬਸ ਹੁਣ ਕੀ ਕਹਿ ਸਕਦੇ ਆ, ਸਾਰਾ ਕੁਝ ਬੰਦ ਸੀਗਾ, ਬਿਜਲੀ ਘਰ ਬੰਦ ਸੀਗਾ, ਪਰਮਟ ਸੀਗਾ, ਲੋਕੋ ਸ਼ੈੱਡ ਚੱਲਦੀ ਪਈ, ਸ਼ੈੱਡ ਚੱਲਦੀ ਪਈ ਸੀਗੀ, ਬਸ ਕੰਮ ਡੇਢ ਘੰਟਾ ਕਰਦੇ ਰਹੇ ਨੇ, ਪਤਾ ਨਹੀਂ ਕੋਈ ਵਾਪਸੀ ਕਰੰਟ ਆ ਗਿਆ ਕਿਤੋਂ ਜਾਂ ਕਿਤੋਂ ਕੋਈ ਬੈਕ ਸਪਲਾਈ ਆਈ ਏ, ਉਹਦੇ ਕਰਕੇ ਕਾਰਨ ਵਾਪਰਿਆ। ਬਾਕੀ ਸਾਰੀ ਇਸ ਤੋਂ ਬਾਅਦ ਜਾਂਚ ਕਰਾਂਗੇ, ਪੜਤਾਲ ਕਰਾਂਗੇ। ਐਟੂ ਨਾਲ ਗੱਲ ਹੋ ਗਈ ਏ, ਅਕਸਰ ਨਾਲ ਗੱਲ ਹੋ ਗਈ ਸਾਡੀ ਫੋਨ ਤੇ ਕਿ ਜਿੱਥੋਂ ਵੀ ਕਰੰਟ ਵਾਪਸੀ ਤੇ ਆਇਆ ਸਾਰੀ ਇਹਦੀ ਪੜਤਾਲ ਕਰਕੇ ਜੋ ਵੀ ਲੋੜੀਂਦੀ ਕਾਰਵਾਈ ਜੋ ਵੀ ਸਾਥੀ ਪਤਾ ਕਰਾਂਗੇ ਜੋ ਹੋਇਆ। ਅਸੀਂ ਕਿਸੇ ਦੇ ਖਿਲਾਫ ਕੋਈ ਵੀ ਕਾਰਵਾਈ ਹੱਲ ਨਹੀਂ ਕਰਾਉਣਾ ਚਾਹੁੰਦੇ। ਜੋ ਕੁਝ ਵਾਪਰਿਆ ਠੀਕ ਹੈ, ਬਹੁਤ ਮਾੜਾ ਕੰਮ ਹੋਇਆ।
ਜਦੋਂ ਕਰੰਟ ਆਇਆ ਉਦੋਂ ਬੰਦੇ ਉੱਪਰ ਕੰਮ ਕਰਦੇ ਪਏ ਸੀ?
ਕੰਮ ਕਰਦੇ ਪਏ ਸੀ ਉੱਪਰ ਤੋਂ। ਜਦੋਂ ਕਰੰਟ ਆਇਆ, ਜਦੋਂ ਸੁੱਚ ਲਾਇਆ, ਪਹਿਲਾਂ ਕੰਮ ਕਰ ਰਹੇ ਸੀ ਘੰਟੇ ਡੇਢ ਘੰਟੇ ਤੋਂ, ਸੁੱਚ ਲਾਉਂਦਾ ਨਾਲ ਹੀ ਕਰੰਟ ਆ ਗਿਆ। ਸਾਥੀ ਮੌਕੇ ਤੇ ਹੀ ਦੋਵੇਂ ਖੰਭੇ ਤੋਂ ਬੱਤੀ ਫੁੱਟ ਦੇ ਪੋਲ ਥੱਲੇ ਡਿੱਗੇ ਆ। ਥੱਲੇ ਡਿੱਗਣ ਦੇ ਕਾਰਨ ਸਾਥੀ ਆਂਦੀ ਰੀੜ੍ਹ ਦੀ ਹੱਡੀ ਇੱਕ ਸੱਟ ਲੱਗੀ ਹੈ, ਲੱਕ ਤੇ ਸੱਟ ਲੱਗੀ, ਉਹ ਵੀ ਸਾਥੀ ਦਾਖਲ ਹੈ ਜੋਗਿੰਦਰ ਸਿੰਘ ਲਾਈਨਮੈਨ, ਤੇ ਜਿਹੜਾ ਸਾਡਾ ਸਾਥੀ ਲਾਲਮੈਨ ਲਾਈਨਮੈਨ ਹੈ, ਇਹਨਾਂ ਦੀ ਮੌਕੇ ਤੇ ਹੀ ਰਸਤੇ ਵਿੱਚ ਆਉਂਦੇ ਹਸਪਤਾਲ ਲੈ ਕੇ ਆ ਰਹੇ ਸੀਗੇ, ਉੱਥੇ ਡੈਥ ਹੋ ਗਈ ਇਹਨਾਂ ਦੀ। ਬਹੁਤ ਮਾੜਾ ਕੰਮ ਹੈ ਸਾਡੇ ਸਾਥੀ ਇਹ। ਅਸੀਂ ਪਰਮਾਤਮਾ ਨੂੰ ਇਹੀ ਦੁਆ ਕਰਨੇ ਕਿ ਅੱਗੇ ਤੋਂ ਵੀ ਇਹੋ
ਸਮਝਦੇ ਕਿਸੇ ਲਾਪਰਵਾਹੀ ਹੈ ਜਾਂ ਕੋਈ?
ਲਾਪਰਵਾਹੀ ਤਾਂ ਕਾਹਦੀ ਸਮਝੇ, ਸਾਰਾ ਕੰਮ ਵੇਖੋ ਜੀ, ਸਿਆਣੇ ਬਾਣਾ- ਪੁਰਾਣੇ ਬੰਦੇ ਆ, ਤਜਰਬਾ ਹੋ ਗਿਆ, ਪੱਚੀ ਤੀਹ ਤੀਹ ਸਾਲ ਸਰਵਿਸ ਹੋ ਗਈ ਹੈ, ਪੈਂਤੀ ਪੈਂਤੀ ਸਾਲ ਸਰਵਿਸ ਕੰਮ ਕਰਦੇ ਨੂੰ ਹੋ ਗਏ ਨੇ। ਬਸ ਸਮਝੋ ਕਿਸਮਤ ਮਾੜੀ ਹੋ ਗਈ ਜੀ ਪਰਿਵਾਰ ਦੀ। ਕੰਮ ਤਾਂ ਅੱਗੇ ਕਿਹੜਾ ਪਹਿਲੀ ਕਰਨ ਲੱਗੇ, ਅੱਗੇ ਵੀ ਕੰਮ ਕਰਦੇ ਨੇ।
ਇਹ ਪੱਕੇ ਮੁਲਾਜ਼ਮ ਸੀ ਜਾਂ?
ਪੱਕੇ ਪੱਕੇ ਦੋਨੇ ਲਾਈਨਮੈਨ ਨੇ ਜੀ, ਦੋਨੇ ਲਾਈਨਮੈਨ ਨੇ, ਪੱਕੇ ਮੁਲਾਜ਼ਮ ਨੇ। ਦੋ ਦੋ ਸਾਲ ਲੱਗੇ ਰਿਟਾਇਰਮੈਂਟ ਦੇ ਵਿੱਚ, ਛੱਬੀ ਸਤਾਈ ਚ ਰਿਟਾਇਰਮੈਂਟ ਸੀ ਇਹਨਾਂ ਦੀ। ਦੋਵੇਂ ਪੱਕੇ ਮੁਲਾਜ਼ਮ ਨੇ, ਸਾਰੀ ਉਮਰ ਉੱਥੇ ਕੰਮ ਕਰਦੇ ਜੋ ਕਰੀ ਯਾਰੀ।